ਆਏ ਕੰਮ ਨਹੀਂ ਚੱਲਣਾ ਯਾਰ ਉਹ ਗਲਤ ਆ ਬਹੁਤ ਬਾਈ ਜੀ ਆਪਣੇ ਗੁਰਦੁਆਰੇ ਦੇ ਬਾਬਾ ਜੀ ਬਹੁਤ ਲੇਟ ਆਉਂਦੇ ਆ ਅੱਜ ਫਿਰ ਬਾਬਾ ਨਾਲ ਗੱਲ ਕਰ ਹੀ ਲੈਣੇ ਆ ਜਿਆਦਾ ਗੁਰਦੁਆਰਾ ਸੰਭਲਾ ਚਾ ਆਪ ਦੇ ਬਾਹਰਲੇ ਕੰਮ ਨਵੇੜਦਾ ਸਹੀ ਆ ਬਾਈ ਪ੍ਰਧਾਨ ਸਾਹਿਬ ਅਜੇ ਤੱਕ ਆਏ ਨਹੀਂ ਟਾਈਮ ਕਾਫੀ ਹੋ ਗਿਆ ਓ ਓ ਆ ਗਏ ਪ੍ਰਧਾਨ ਸਾਹਿਬ ਸਤਿਕਾਰ ਸਤਿਕਾਰਤਾ ਬੈਠੋ ਬੈਠੋ ਅੱਛਾ ਹੋਰ ਓ ਲਾਤਾ ਰੱਬ ਸੁਨੇਹਾ ਲਾਤਾ ਜੀ ਆਉਂਦੇ ਪਏ ਆ ਹਾਂ ਪ੍ਰਧਾਨ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਪਤਾ ਲੱਗਾ ਤੁਹਾਡਾ ਮੁੰਡਾ ਸਰਕਾਰੀ ਨੌਕਰੀ ਲੱਗ ਗਿਆ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ ਉਹ ਜੀ ਪਹਿਲਾਂ ਪ੍ਰਾਈਵੇਟ ਨੌਕਰੀ ਕਰਦਾ ਸੀ 24 25 ਹਜ਼ਾਰ ਦਿੰਦੇ ਸੀ ਹੁਣ ਸਰਕਾਰੀ ਨੂੰ ਕਿ ਲੱਗ ਗਿਆ ਉਹਨੂੰ ਕਿ 50 60 ਹਜ਼ਾਰ ਬਣ ਜਾ ਕਰੂਗਾ ਪ੍ਰਧਾਨ ਜੀ 60 ਹਜ਼ਾਰ ਹੁਣ ਤਾਂ ਬੱਲੇ ਬੱਲੇ ਹੋ ਗਈ ਕੇ ਫੇਰ ਤਾਂ ਖੁੱਲਾ ਖਾਓ ਤੇ ਖੁੱਲਾ ਡਾਓ ਜੀ। ਉਹ ਦੇਖੋ ਜੀ ਅੱਜ ਕੱਲ ਮਹਿੰਗਾਈ ਦਾ ਜੋਗਾ ਕੋ 50 60 ਹਜ਼ਾਰ ਨਾ ਬਣਦਾ ਕੀ ਆ। ਕੋ 50 60 ਹਜ਼ਾਰ ਤੇ ਕੁਛ ਵੀ ਨਹੀਂ ਅਜਿਹੇ ਟਾਈਮ ਦੇ ਵਿੱਚ। ਉਹ ਪੜਾਈਆਂ ਨਹੀਂ ਮਾੜਾ ਬਾਕੀ ਗੱਲਾਂ ਦੇ ਛੱਡੋ ਜੀ। ਸਹੀ ਗੱਲ ਆ ਪ੍ਰਧਾਨ ਜੀ ਮਹਿੰਗਾਈ ਨੇ ਤਾਂ ਲੱਕ ਤੋੜਿਆ ਪਿਆ। ਵਾਹਿਗੁਰੂ ਠੀਕਾ ਖਾਲਸਾ ਵਾਹਿਗੁਰੂ ਜੀ ਬਖਸ਼ੇ। ਆਜੋ ਬੱਬਾਈ ਬੈਠੋ। ਆਜੋ ਆਜੋ ਬੱਬਾਈ ਬੈਠੋ ਜੀ ਬੈਠੋ। ਆਜੋ ਆਜੋ। ਹਾਂਜੀ ਪ੍ਰਧਾਨ ਜੀ। ਕਿ ਮੈਂ ਯਾਦ ਕੀਤਾ ਜੀ ਪਾਬਾ ਜੀ ਯਾਦਗਾਰਾ ਕਰਨਾ ਹੈ ਕਮੇਟੀ ਨੂੰ ਪਤਾ ਲੱਗਾ ਸੀ ਕਿ ਤੁਸੀਂ ਸਾਰੇ ਟਾਈਮ ਨਾ ਚਲੇ ਜਾਂਦੇ ਹੋ ਤੇ ਸ਼ਾਮ ਨੂੰ ਲੇਟ ਆਉਂਦੇ ਹੋ ਤੇ ਕਮੇਟੀ ਇਸ ਚੀਜ਼ ਦਾ ਇਤਰਾਜ਼ ਕਰਦੀ ਹੈ ਇਤਰਾਜ਼ ਜੀ ਕਾਦਾ ਜੀ ਵਾਇਗੁਰੂ ਜੀ ਇਤਰਾਜ਼ ਦੇਖੋ ਬਾਬਾ ਜੀ ਕਮੇਟੀ ਨੇ ਮਤਵਾਸ ਕੀਤਾ ਕਿ ਤੁਸੀਂ 24 ਘੰਟੇ ਗੁਰਦੁਆਰਾ ਸਾਹਿਬ ਹਾਜ਼ਰ ਆਓਗੇ ਵਾਹਿਗੁਰੂ ਜੀ 7000 ਰੁਪਏ ਤਨਖਾਹ ਮਿਲਦੀ ਆ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਜੀ ਮੈਂ ਸਵੇਰੇ ਗੁਰਦੁਆਰਾ ਸਾਹਿਬ ਸੇਵਾ ਕਰਦਾ ਜੀ ਉਸ ਤੋਂ ਬਾਅਦ ਮੈਂ ਇੱਕ ਪ੍ਰਾਈਵੇਟ ਨੌਕਰੀ ਕਰਦਾ ਜੀ ਤੇ ਤੁਹਾਨੂੰ ਪਤਾ ਹੀ ਆ ਜੀ ਅੱਜ ਕੱਲ ਦੇ ਟਾਈਮ ਵਿੱਚ 7000 ਨਾਲ ਗੁਜ਼ਾਰਾ ਬਹੁਤ ਜ਼ਿਆਦਾ ਔਖਾ ਜੀ ਇਹ ਬਾਬਾ ਜੀ ਸਾਤੇ ਹੀ ਆ ਨਾ ਨਾ ਗਿਣੋ ਢੀੜੀ ਪੈਂਡ ਦੇ ਵਿੱਚੋਂ ਤੁਸੀਂ ਗਜਾ ਕਰਦੇ ਆ ਤੇ ਗੁਰਦੁਆਰੇ 'ਚ ਚੜਾਵੇ ਤਾਂ ਆਟਾ ਚੜਦਾ ਉਹ ਵੀ ਤਾਂ ਤੁਹਾਡੇ ਕੋਲ ਹੀ ਜਾਂਦਾ ਤੇ ਬਾਬਾ ਜੀ 7000 ਰੁਪਏ ਨੂੰ ਬਚਦਾ ਹੀ ਆ ਪ੍ਰਧਾਨ ਜੀ ਮੰਗੋ ਦੀ ਗੱਲ ਬਿਲਕੁਲ ਠੀਕ ਆ ਆਟਾ ਦਾਲ ਦੁੱਧ ਤੇ ਪਿੰਡ ਚੋਂ ਇਕੱਠਾ ਕਰ ਲੈਂਦੇ ਆ ਤੇ 7000 ਤਾਂ ਇਹਨਾਂ ਨੂੰ ਬਚਦਾ ਹੀ ਆ ਖਰਚ ਕੀ ਇਹਨਾਂ ਦਾ ਹਾਂਜੀ ਮੜ ਜੀ ਤੁਹਾਡੀ ਕੀ رائے ਆ ਪ੍ਰਧਾਨ ਜੀ ਮੇਰੀ ਗੱਲ ਦਾ ਗੁੱਸਾ ਨਾ ਮੰਨਿਓ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਿਆ ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਪਰ ਤੁਸੀਂ ਹੁਣ ਤੋਂ 5 ਮਿੰਟ ਪਹਿਲਾਂ ਇਹ ਗੱਲ ਕਹਿ ਰਹੇ ਸੀ ਕਿ ਮੇਰੇ ਮੁੰਡੇ ਦੀ 60000 ਰੁਪਿਆ ਤਨਖਾਹ ਹੈ ਤੇ ਇੰਨੀ ਮਹਿੰਗਾਈ ਦੇ ਵਿੱਚ ਉਹਦੇ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ ਉਸ 60000 ਨਾਲ ਤੇ ਤੁਸੀਂ ਬਾਬਾ ਜੀ ਨੂੰ ਕਹਿ ਰਹੇ ਹੋ ਕਿ 7000 ਰੁਪਏ ਨਾਲ ਗੁਜ਼ਾਰਾ ਕਰੋ ਇਹ ਦੱਸੋ ਕਿੱਥੋਂ ਦਾ ਸੂਲ ਹੈ ਉਹ ਮਾਸਟਰ ਜੀ ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ ਪਰ ਸਾਨੂੰ ਵੀ ਦੱਸੋ ਨਾ ਗੋਲ ਦੇ ਵਿੱਚੋਂ ਤੇ 7000 ਪਿਆਣੇ ਨਿਕਲਦਾ ਪ੍ਰਧਾਨ ਜੀ ਮੈਂ ਮੰਨ ਲਿਆ ਕਿ ਗੋਲਕ ਦੇ ਵਿੱਚੋਂ 7000 ਬਾਬੇ ਵਾਸਤੇ ਨਹੀਂ ਨਿਕਲਦਾ ਤੁਸੀਂ ਇਹ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਬੰਦੇ ਬਾਹਰਲੇ ਵਿਦੇਸ਼ ਗਏ ਆ ਤੇ ਕਿੰਨੇ ਮਲਾਜ਼ਮ ਨੇ ਮਸਟਰ ਘਾਤ ਤੇ ਤਰੀ ਸਹੀ ਆ ਯਾਰ ਆਪਣੇ 4-5 ਮਲਾਜ਼ਮ ਹੀ ਹੈਗੇ ਆ ਤੇ ਮੇਰਾ ਖਿਆਲ 15-18 ਤੋਂ ਬਾਹਰ ਗਏ ਹੋਣੇ ਆ ਬਸ ਫਿਰ ਉਹਨਾਂ ਮਲਾਜ਼ਮਾਂ ਦੇ ਤੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ ਉਹਨਾਂ ਦੇ ਪਰਿਵਾਰਾਂ ਨੂੰ ਲਾਓ 5-500 ਰੁਪਈਆ ਤੇ ਬਾਬਾ ਜੀ ਦੀ ਤਨਖਾਹ ਕਰੋ 15000 ਰੁਪਿਆ ਤੇ ਬਾਬਾ ਜੀ ਸਾਰਾ ਦਿਨ ਤੇ ਸ਼ਾਮ ਰਾਤ ਗੁਰਦੁਆਰੇ ਹੀ ਸੇਵਾ ਕਰਨਗੇ ਹਾਂ ਇਕਮੇਟੀ ਮੈਂਬਰੋ ਹਾਂਜੀ ਹਾਂਜੀ ਮਨਜ਼ੂਰ ਆ ਜੀ ਮਨਜ਼ੂਰ ਆ ਜੀ ਮਨਜ਼ੂਰ ਆ ਜੀ ਬਾਬਾ ਜੀ ਤਨਖਾਹ ਕਰੋ 15000 ਤੇ ਬਾਬਾ ਜੀ ਗੁਰਦੁਆਰੇ ਹਾਜ਼ਰੀਆਂ ਕਰਨਗੇ ਠੀਕ ਹੈ ਠੀਕ ਹੈ ਹਾਂਜੀ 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 ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਕੀ ਫਤਿਹ